ਮਹਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਰੁਖ ਕਰਦਾ। ਤੁਸੀਂ ਦੁਬਈ 'ਚ 46 ਸਾਲ ਰਹੇ ਔਰ ਸਿਰਫ 23 ਵਾਰ ਤੁਸੀਂ ਆਏ। ਕੀ ਚੀਜ਼ਾਂ ਤੁਸੀਂ ਲੂਜ਼ ਕੀਤੀਆਂ? ਔਰ ਮੈਂ ਮਹਿੰਦਰ ਸਿੰਘ ਬਾਰੇ ਦੱਸਦਾ ਕਿ ਇਹ ਇੱਕ ਕੰਪਨੀ ਨੂੰ ਉਹਨਾਂ ਨੇ ਪੂਰੀ ਜ਼ਿੰਦਗੀ ਦੇ ਦਿੱਤੀ। ਡਾਕਟਰ ਐਸਪੀ ਸਿੰਘ ਓਬਰਾਏ ਜਿਹੜੇ ਦੁਬਈ ਦੇ ਆ, ਇਹ ਉਹ ਸ਼ਖਸ ਨੇ ਜਿਹੜੇ ਦੋ ਸ਼ਖਸ ਭਾਰਤ ਤੋਂ ਦੁਬਈ ਪਹੁੰਚੇ, ਇਹਨਾਂ ਨੇ ਬਹੁਤ ਮਿਹਨਤ ਕੀਤੀ। ਡਾਕਟਰ ਓਬਰਾਏ ਨੂੰ ਦੁਨੀਆ ਜਾਣਦੀ ਹੈ ਤੇ ਉਹਨਾਂ ਦੇ ਦੋਸਤ ਮਹਿੰਦਰ ਸਿੰਘ ਨੇ ਜਿਹੜੇ ਹਮੇਸ਼ਾ ਉਹਨਾਂ ਦੇ ਸਾਥ ਰਹੇ, ਲੇਕਿਨ ਇੱਕ ਦਿਨ ਕੰਪਨੀ ਬੰਦ ਹੋਈ, ਵਾਪਸ ਆਏ, ਅਹਿਸਾਸ ਹੋਇਆ ਕਿ ਮੈਂ ਜ਼ਿੰਦਗੀ 'ਚ ਬਹੁਤ ਕੁਝ ਲੂਜ਼ ਕੀਤਾ। ਮਹਿੰਦਰ ਜੀ, ਤੁਹਾਡੀ ਜਰਨੀ ਕਿਵੇਂ ਰਹੀ ਔਰ ਕੀ ਕੀ ਤੁਸੀਂ ਲੂਜ਼ ਕੀਤਾ ਇਹਨਾਂ 46 ਸਾਲਾਂ 'ਚ?
ਸਭ ਤੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਨਵਾਈਟ ਕੀਤਾ, ਤੁਹਾਡੇ ਸਾਰੇ ਮੈਂਬਰ ਦਾ ਧੰਨਵਾਦ। ਅੱਛਾ, ਦੂਜੀ ਗੱਲ ਗਈ ਤੇ ਬਹੁਤ ਸਾਰਾ ਇਕੱਲਾਪਨ ਹੀ ਰਿਹਾ। ਦੁਬਈ ਤੋਂ ਕੋਈ ਆਪਣਾ ਸੀ ਨਹੀਂ, ਸਭ ਸਟ੍ਰੇਂਜ ਸੀ, ਸਭ ਦੂਜੇ ਕੰਟਰੀ ਦੇ ਲੋਕ ਸੀ ਔਰ ਆਪਣੇ ਆਪ ਨੂੰ ਬਹੁਤ ਇਕੱਲਾਪਨ ਮਹਿਸੂਸ ਕੀਤਾ, ਕਿਉਂਕਿ ਦੁਬਈ ਇੱਕ ਐਸਾ ਕੰਟਰੀ ਹੈ, ਉੱਥੇ ਬਸ ਫੈਮਿਲੀ ਤੋਂ ਦੂਰ, ਪਰਿਵਾਰ ਤੋਂ ਦੂਰ, ਆਪਣੇ ਆਪ ਤੋਂ ਦੂਰ, ਇੱਕ ਬਹੁਤ ਔਖਾ ਟਾਈਮ ਪਾਸ ਕੀਤਾ ਤੇ ਇੱਕ ਮੇਰੇ ਲਈ ਬਹੁਤ ਵੱਡਾ ਇੱਕ ਔਖਾ ਟਾਈਮ ਮੈਂ ਕਹਿ ਸਕਦਾ ਨਿਕਲਿਆ ਮੇਰੇ ਲਈ, ਕਿਉਂਕਿ ਪਰਿਵਾਰ ਤੋਂ ਦੂਰ ਰਹਿਣਾ, ਪਰਿਵਾਰ ਦੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਜਿਹੜੀਆਂ ਆਪਾਂ ਸ਼ੇਅਰ ਨਹੀਂ ਕਰ ਸਕੇ, ਬੱਚਿਆਂ ਦਾ ਬਚਪਨ ਨਹੀਂ ਦੇਖ ਸਕੇ, ਬੱਚਿਆਂ ਦੇ ਨਾਲ ਖੇਲ ਨਹੀਂ ਸਕੇ, ਤੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਇਹ ਚੀਜ਼ਾਂ ਤੋਂ ਮੈਂ ਦੂਰ ਰਹਿ ਗਿਆ।
ਇੱਕ ਦਿਨ ਉਹਨਾਂ ਨੇ ਕੰਪਨੀ ਕਲੋਜ਼ ਕਰਤੀ। ਸੋ ਜਿਹੜੇ ਲੋਕ ਜਿਹੜੇ ਆ ਰਿਸ਼ਤਿਆਂ ਤੋਂ ਦੂਰ, ਕਰੀਅਰ ਓਰੀਐਂਟਡ ਲੋਕ ਹੈ, ਉਹਨਾਂ ਨੂੰ ਇੱਕ ਵਾਰ ਸੋਚਣਾ ਪਏਗਾ ਕਿ ਆਖਰ ਉਹਨਾਂ ਨੇ ਕੀ ਲੂਜ਼ ਕੀਤਾ, ਕੀ ਪਰਿਵਾਰ ਦੀ ਜਿਹੜੀ ਕੀਮਤ ਦਿੱਤੀ ਹੈ ਉਹ ਵਰਥ ਸੀ। ਜਿਹੜੇ ਪਰਿਵਾਰ ਨੂੰ ਤੁਸੀਂ ਨੈਗਲੈਕਟ ਕਰਕੇ ਜੌਬਸ ਤੇ ਜਾਂਦੇ ਹੋ ਜਾਂ ਆਪਣੇ ਮਾਪੇ ਨੂੰ ਵਕਤ ਨਹੀਂ ਦਿੰਦੇ ਔਰ ਕੁਝ ਸਾਲ ਦੇ ਵਿੱਚ ਇੱਕ ਦੋ ਵਾਰ ਜਾਂ 10 ਵਾਰ ਵੀ ਮਿਲੇ ਹੋਵੋਗੇ, ਕੀ ਤੁਸੀਂ ਪਰਿਵਾਰ ਦੇ ਮੈਂਬਰ ਵਾਕਿਆ ਹੀ ਹੋ? ਇਸ ਬਾਰੇ ਜਿਹੜਾ ਜ਼ਰੂਰ ਗੌਰ ਕਰਿਓ।